Mohali ਜ਼ਿਲ੍ਹੇ ਵਿੱਚ ਤੇਤੀ ਥਾਵਾਂ ਤੇ ਮਨਾਏ ਗਏ ਯੋਗਾ ਦਿਵਸ ਸਮਾਗਮਾਂ ਵਿੱਚ ਬਾਰਾਂ ਹਜ਼ਾਰ ਦੋ ਸੌ ਦਸ ਲੋਕਾਂ ਨੇ ਲਿਆ ਭਾਗ। ਇਨ੍ਹਾਂ ਯੋਗ ਸਮਾਗਮਾਂ ਵਿੱਚ ਲੋਕਾਂ ਦੇ ਨਾਲ-ਨਾਲ ਸੀਐਮ ਦੀ ਯੋਗਸ਼ਾਲਾ ਦੇ ਸਾਰੇ ਕੋਆਰਡੀਨੇਟਰਾਂ ਅਤੇ ਯੋਗਸ਼ਾਲਾ ਦੇ ਟ੍ਰੇਨਰਾਂ ਨੇ ਵੀ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਮੰਤਰੀ ਲਾਲ ਜਗ ਭੁੱਲਰ ਨੇ ਵੀ ਖਾਸ ਤੌਰ ਤੇ Mohali ਪਹੁੰਚ ਕੇ ਯੋਗਾ ਵਿੱਚ ਹਿੱਸਾ ਲਿਆ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਅੱਜ ਸਾਡੇ ਜਿਹੜੇ ਦੀਪ ਆਯੁਰਵੇਦਾ ਦੇ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਨੇ, ਇਹ ਸੰਸਥਾ ਆ, ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਆ। ਸਾਡੇ ਵਿਸ਼ਨੂੰ ਸ਼ਰਮਾ ਜੀ, ਇਹਨਾਂ ਦੇ ਵਾਈਫ ਬਲਦੀਪ ਜੀ ਤੇ ਸਾਰੇ ਹੀ ਮੈਂਬਰ ਜਿਨ੍ਹਾਂ ਨੇ ਰਲ ਮਿਲ ਕੇ ਅੱਜ ਯੋਗਾ ਡੇ ਦੇ ਦਿਹਾੜੇ ਤੇ ਸਾਰਿਆਂ ਨੂੰ ਇੱਥੇ ਅਵੇਅਰ ਕੀਤਾ, ਨਾਲ ਯੋਗਾ ਕਰਵਾਇਆ। ਮੈਨੂੰ ਵੀ ਬੜਾ ਵਧੀਆ ਲੱਗਾ, ਮੈਂ ਵੀ ਇਹਨਾਂ ਦੇ ਨਾਲ ਪਾਰਟੀਸਪੇਟ ਕੀਤਾ। ਤੇ ਇਹ ਸਾਡਾ ਅ, ਵਿਰਾਸਤ ਆ ਯੋਗਾ ਭਾਰਤ ਦੀ। ਇਹ ਬੜੀ ਖੁਸ਼ੀ ਹੋਈ ਵੀ ਸਾਡਾ ਜਿਹੜਾ ਭਾਰਤ ਦਾ ਵਿਰਸਾ ਆ, ਭਾਰਤ ਦਾ ਯੋਗਾ ਆ, ਉਹਨੂੰ ਸੰਯੁਕਤ ਰਾਸ਼ਟਰ ਨੇ ਵੀ ਅੱਜ ਇੱਕੀ ਜੂਨ ਵਾਲੇ ਦਿਨ ਮਾਨਤਾ ਦਿੱਤੀ ਆ, ਇੰਟਰਨੈਸ਼ਨਲ ਡੇ ਮਨਾਉਣ ਦੀ ਮਾਨਤਾ ਦਿੱਤੀ ਆ। ਬੜੀ ਖੁਸ਼ੀ ਵਾਲੀ, ਮਾਣ ਵਾਲੀ ਗੱਲ ਆ। ਤੇ ਜਿਹੜਾ ਵੀ ਇਨਸਾਨ ਯੋਗ ਕਰਦਾ ਹੈ, ਸਵੇਰੇ ਉੱਠ ਕੇ ਚਾਰ ਵਜੇ ਕੋਈ ਉੱਠਦਾ, ਕੋਈ ਸਾਢੇ ਚਾਰ ਜਾਂ ਪੰਜ ਵਜੇ ਉੱਠਦਾ, ਉਸ ਇਨਸਾਨ ਦੀ ਸਿਹਤ ਜਿਹੜੀ ਆ ਉਹ ਤਗੜੀ ਰਹਿੰਦੀ ਆ, ਉਸਦਾ ਦਿਲ ਦਿਮਾਗ ਦੂਸਰੇ ਇਨਸਾਨ ਨਾਲੋਂ ਵੈਸੇ ਹੀ ਵੱਖਰਾ ਹੋ ਜਾਂਦਾ। ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਤੇ ਸਾਡੀ ਸਮੂਹ ਸਰਕਾਰ ਵੱਲੋਂ ਸਾਡੇ ਜਿੰਨੇ ਵੀ ਸਕੂਲ ਕਾਲਜ ਨੇ, ਸਿਹਤ ਕੇਂਦਰ ਨੇ, ਇੱਥੋਂ ਤੱਕ ਕਿ ਸਾਡੀਆਂ ਜਿਹੜੀਆਂ ਜੇਲ੍ਹਾਂ ਸੁਧਾਰ ਘਰ ਨੇ, ਉਹਨਾਂ ਦੇ ਵਿੱਚ ਵੀ ਅਸੀਂ ਟੀਚਰ ਰੱਖ ਕੇ ਯੋਗਾ ਦੇ ਕੈਂਪ ਲਵਾ ਰਹੇ ਹਾਂ, ਯੋਗ ਕਰਵਾ ਰਹੇ ਹਾਂ, ਤਾਂ ਜੋ ਜਿਹੜੇ ਸਾਡੇ ਬੱਚੇ ਨੇ ਜਾਂ ਬਜ਼ੁਰਗ ਨੇ, ਉਹਨਾਂ ਦੀ ਸੋਚ, ਉਹਨਾਂ ਦਾ ਸਰੀਰ ਤੰਦਰੁਸਤ ਰਹੇ ਤੇ ਲੋਕਾਂ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਪਿਆਰ ਵਾਲੀ, ਸਤਿਕਾਰ ਵਾਲੀ ਭਾਵਨਾ ਹੋਵੇ। ਅੱਜ ਜਦੋਂ ਦੇਖੋ ਜਿਹੜੇ ਅਹ, ਕਿੱਤੇ ਦੇ ਨਾਲ ਬੰਦਾ ਜੁੜਿਆ ਹੁੰਦਾ, ਹੁਣ ਦਾਸ ਦੇ ਕੋਲ ਟਰਾਂਸਪੋਰਟ ਡਿਪਾਰਟਮੈਂਟ ਦੇ ਨਾਲ ਜੇਲ੍ਹ ਡਿਪਾਰਟਮੈਂਟ ਵੀ ਆ, ਤੇ ਮੈਂ ਜੇਲ੍ਹਾਂ ਦੇ ਵਿੱਚ ਤਕਰੀਬਨ ਚੈਕਿੰਗ ਕਰਨ ਜਾਂਦੇ ਰਹੀਦਾ। ਉੱਥੇ ਜਿਹੜੇ ਵੱਡੇ ਕ੍ਰਿਮੀਨਲ, ਵੱਡੇ ਕ੍ਰਾਈਮ ਦੇ ਵਿੱਚ ਆਏ ਹੁੰਦੇ ਆ ਲੋਕ, ਜਿਵੇਂ ਕਹਿ ਲਓ ਤਿੰਨ ਸੌ ਦੋ ਦੇ ਵਿੱਚ ਜਾਂ ਐਨ ਡੀ ਪੀ ਐਸ ਦੀਆਂ ਵੱਡੀਆਂ ਕੁਆਂਟੀਟੀ ਦੇ ਵਿੱਚ ਕਿਸੇ ਦੇ ਉੱਤੋਂ ਹੈਰੋਇਨ ਜਾਂ ਸਮੈਕ ਬਰਾਮਦ ਹੋਈ ਹੁੰਦੀ ਆ, ਉਹਨਾਂ ਲੋਕਾਂ ਨੂੰ ਵੀ ਮਿਲੀਦਾ ਤੇ ਉਹਨਾਂ ਨੂੰ ਸਮਝਾਈਦਾ ਕਿ ਇੱਥੇ ਜੇਲ੍ਹ ਦੇ ਵਿੱਚ ਜਦੋਂ ਐਕਸਰਸਾਈਜ਼ ਹੁੰਦੀ ਆ, ਯੋਗ ਕਰਾਉਂਦੇ ਆ, ਤੁਸੀਂ ਯੋਗ ਜ਼ਰੂਰ ਕਰਿਆ ਕਰੋ। ਕਿਉਂਕਿ ਜਿਹੜੇ ਲੋਕ ਯੋਗ ਕਰਦੇ ਆ ਨਾ, ਉਹਨਾਂ ਤੋਂ ਵੀ ਅ, ਗੱਲਬਾਤ ਕਰਨ ਤੋਂ ਉਹਨਾਂ ਦੇ ਸੁਭਾਅ ਦਾ, ਉਹਨਾਂ ਦੀਆਂ ਗੱਲਾਂ ਦਾ ਇਹ ਪਤਾ ਲੱਗਦਾ। ਉਹ ਆਪ ਕਹਿੰਦੇ ਆ ਵੀ ਅਸੀਂ ਯੋਗ ਕਰਦੇ ਆ ਤੇ ਹੁਣ ਸਾਡਾ ਦਿਲ ਦਿਮਾਗ ਚੰਗੇ ਪਾਸੇ ਨੂੰ ਸੋਚ ਰੱਖਦਾ, ਅਸੀਂ ਨਾ ਤੇ ਅਗਾਂਹ ਕੋਈ ਕ੍ਰਾਈਮ ਕਰਾਂਗੇ, ਨਾ ਕੋਈ ਨਸ਼ਾ ਵੇਚਾਂਗੇ, ਨਾ ਕੋਈ ਗਲਤ ਕੰਮ ਕਰਾਂਗੇ। ਯੋਗ ਕਰਨ ਨਾਲ ਬੰਦੇ ਦਾ ਦਿਲ ਦਿਮਾਗ, ਸਿਹਤ ਉਹ ਤੰਦਰੁਸਤੀ ਵਾਲੇ ਪਾਸੇ ਤੁਰ ਪੈਂਦੀ ਆ। ਤੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ, ਉਹਨਾਂ ਦੀ ਸੋਚ ਹੀ ਆ ਵੀ ਰੰਗਲਾ ਪੰਜਾਬ ਬਣਾਉਣਾ, ਤੰਦਰੁਸਤ ਪੰਜਾਬ ਬਣਾਉਣਾ। ਤੇ ਜੇ ਆਪਾਂ ਸਾਰੇ ਸਵੇਰ ਦੇ ਟਾਈਮ ਚਾਰ ਵਜੇ ਉੱਠ ਕੇ, ਸਾਢੇ ਚਾਰ ਵਜੇ ਉੱਠ ਕੇ ਯੋਗ ਕਰੀਏ ਜਾਂ ਰਨਿੰਗ ਕਰੀਏ, ਕੋਈ ਵੀ ਐਕਸਰਸਾਈਜ਼ ਕਰੀਏ। ਇੱਕ ਇਨਸਾਨ ਨੇ ਉੱਠਣਾ ਨੌ ਵਜੇ, ਅੱਠ ਵਜੇ, ਇੱਕ ਇਨਸਾਨ ਨੇ ਉੱਠਣਾ ਚਾਰ, ਸਾਢੇ ਚਾਰ ਵਜੇ। ਜਿਹੜਾ ਤੜਕੇ ਉੱਠ ਪਿਆ, ਦੂਜੇ ਬੰਦੇ ਕੋਲ ਜਿਹੜਾ ਤਿੰਨ ਚਾਰ ਘੰਟੇ ਲੇਟ ਉੱਠਿਆ, ਉਹਦੇ ਕੋਲ ਉਹਦੇ ਨਾਲ ਰਲਿਆ ਨਹੀਂ ਜਾਣਾ। ਜਿਹੜਾ ਤੜਕੇ ਉੱਠ ਪਿਆ, ਉਹਨੇ ਆਪਦਾ ਕੰਮ ਕਾਰ ਵੀ ਵੇਲੇ ਨਾਲ ਕਰ ਲੈਣਾ, ਉਹਨੇ ਆਪਦੀ ਪੜ੍ਹਾਈ ਵੀ ਵੇਲੇ ਨਾਲ ਬੱਚੇ ਨੇ ਕਰ ਲੈਣੀ ਆ, ਉਹਨੇ ਆਪਦੀ ਐਕਸਰਸਾਈਜ਼ ਵੀ ਕਰ ਲੈਣੀ ਆ। ਤੇ ਜਿਹੜੇ ਆਦਮੀ ਆ ਜਾਂ ਔਰਤ ਆ ਜਾਂ ਕੋਈ ਨੌਜਵਾਨ ਆ ਜਾਂ ਕੋਈ ਬੱਚਾ ਆ, ਜਿਹਨੇ ਸਵੇਰੇ ਉੱਠ ਕੇ ਯੋਗ ਕਰ ਲਿਆ, ਉਹਦਾ ਸਾਰਾ ਦਿਨ ਐਡਾ ਵਧੀਆ ਲੰਘਣਾ, ਉਹਨੂੰ ਹਰ ਪਾਸੇ ਤੋਂ ਖੁਸ਼ੀਆਂ ਹੀ ਨਜ਼ਰ ਆਉਣੀਆਂ। ਤੇ ਜਿਹਨੇ ਐਕਸਰਸਾਈਜ਼ ਨਾ ਕੀਤੀ, ਕੋਈ ਯੋਗਾ ਨਾ ਕੀਤਾ, ਉਹਨੂੰ ਹਰ ਪਾਸੇ ਐਂ ਲੱਗਣਾ ਵੀ ਪਤਾ ਨਹੀਂ ਸਾਰੇ ਗਲਤ ਇਨਸਾਨ ਹੀ ਤੁਰੇ ਫਿਰਦੇ ਆ। ਜਿਹੜਾ ਯੋਗ ਕਰੂ, ਉਹਨੂੰ ਆਪਦੇ ਵਰਗੇ ਨਿਰੋਗ ਸਾਰੇ ਦੂਜੇ ਬੰਨੇ ਦਿਸਣੇ ਆ। ਤੇ ਮੈਂ ਇਹੋ ਬੇਨਤੀ ਕਰਦਾ, ਜਿਹੜੀਆਂ ਹਸਪੀਟਲਾਂ ਦੇ ਵਿੱਚ ਭੀੜਾਂ ਲੱਗੀਆਂ, ਉਹਨਾਂ ਨੂੰ ਆਪਾਂ ਖਤਮ ਕਰਨ ਲਈ ਸਵੇਰ ਦੇ ਟਾਈਮ ਯੋਗ ਜ਼ਰੂਰ ਕਰਿਆ ਕਰੀਏ। ਬੱਚਿਆਂ ਨੂੰ ਜਦੋਂ ਬਜ਼ੁਰਗ ਜਾਂ ਵੱਡੇ ਸਾਡੇ ਯੋਗ ਕਰਨਗੇ ਤੇ ਉਹਨਾਂ ਲਈ ਵੇਖ ਕੇ ਛੋਟੇ ਬੱਚਿਆਂ ਨੂੰ ਵੀ ਸੇਧ ਮਿਲੂਗੀ। ਛੋਟੇ ਬੱਚੇ ਵੀ ਗਰਾਊਂਡਾਂ ਦੇ ਵਿੱਚ ਜਾਣਗੇ, ਯੋਗ ਕਰਨਗੇ, ਐਕਸਰਸਾਈਜ਼ ਕਰਨਗੇ, ਰਨਿੰਗ ਕਰਨਗੇ। ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਆਪਦੇ ਇਲਾਕੇ ਦੇ ਵਿੱਚ ਤੁਸੀਂ ਗਰਾਊਂਡਾਂ ਨਾਲ ਜੁੜੋ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਨੇ ਹਰ ਪਿੰਡ ਦੇ ਵਿੱਚ ਗਰਾਊਂਡਾਂ ਬਣਾਈਆਂ, ਚੰਗੀਆਂ ਗਰਾਊਂਡਾਂ ਬਣੀਆਂ, ਤੇ ਤੁਸੀਂ ਗਰਾਊਂਡਾਂ ਨਾਲ ਜੁੜੋ ਤਾਂ ਜੋ ਜਿਹੜੀਆਂ ਗਰਾਊਂਡਾਂ ਬਣੀਆਂ ਉਹਨਾਂ ਦੇ ਵਿੱਚ ਰੌਣਕਾਂ ਲੱਗਣ, ਉਹਨਾਂ ਦੇ ਵਿੱਚ ਇੱਕ ਦੂਜੇ ਨਾਲ ਸਾਂਝ ਪਵੇ ਤੇ ਤੁਹਾਡੇ ਸਰੀਰ, ਤੁਹਾਡੇ ਦਿਲ ਦਿਮਾਗ ਤੰਦਰੁਸਤ ਰਹਿਣ। ਤੇ ਮੈਂ ਫਿਰ ਤੋਂ ਧੰਨਵਾਦ ਕਰਦਾ ਵਿਸ਼ਨੂੰ ਸ਼ਰਮਾ ਜੀ ਦਾ, ਇਹਨਾਂ ਦੇ ਵਾਈਫ ਬਲਦੀਪ ਜੀ ਦਾ ਤੇ ਦੀਪ ਆਯੁਰਵੇਦਾ ਜਿਹੜੀ ਸਾਡੀ ਸੰਸਥਾ, ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ, ਸਾਰੇ ਮੀਡੀਆ ਕਰਮੀਆਂ ਦਾ, ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਤੇ ਖਾਸ ਧੰਨਵਾਦ ਕਰਦਾ ਗੁਲਾਟੀ ਜੀ ਦਾ, ਜਿਨ੍ਹਾਂ ਨੇ ਇੱਥੇ ਦਾਸ ਨੂੰ ਇਨਵਾਈਟ ਕਰਕੇ ਨਿਮਾਣੇ ਨੂੰ ਵੱਡਾ ਮਾਣ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।